ਹੈ ਕਿ ਮੇਰਾ ਮਿੱਤਰ, ਜੋ ਮਿੱਤਰ ਸੀ, ਜਿਹਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਜੇ ਤੱਕ ਲੁਧਿਆਣੇ ਦੇ ਵਿੱਚ ਆਪਣਾ ਘਰ ਨਹੀਂ ਬਣਾ ਸਕਿਆ, ਔਰ ਕੱਲ ਉਹਨਾਂ ਨੂੰ ਇੱਕ ਕਰੋੜ ਤਿਰਾਸੀ ਲੱਖ ਰੁਪਏ ਦਾ ਜੁਰਮਾਨੇ ਸਹਿਤ, ਤੁਸੀਂ ਦੇਖੋ ਇਹ ਬੜੇ ਸਵਾਲ ਨੇ, ਐਨਓਸੀ ਲੈਣ ਵਾਸਤੇ ਇੱਕ ਕਰੋੜ ਤਿਰਾਸੀ ਲੱਖ ਰੁਪਏ ਭਰਿਆ। ਫਿਰ ਉਹਨਾਂ ਨੇ ਇਹ ਕਿਹਾ ਕਿ ਇਹ ਮੈਂ ਆਪਣੀ ਜ਼ਮੀਨ ਵੇਚ ਕੇ ਦਿੱਤਾ। ਇੰਨੀ ਜਲਦੀ ਜ਼ਮੀਨ ਵੇਚ ਵੀ ਦਿੱਤੀ, ਗਹਿਣੇ ਵੀ ਦੇਤੀ, ਔਰ ਗਹਿਣਾ ਹੀ ਬੜਾ ਆਇਆ, ਇਹਦਾ ਮਤਲਬ ਜ਼ਮੀਨ ਕਾਫੀ ਕੀਮਤੀ ਹੋਏਗੀ। ਇਹ ਵੀ ਚੈੱਕ ਕਰਨ ਦੀ ਲੋੜ ਹੈ ਕਿ ਅਕਾਊਂਟ ਦੇ ਵਿੱਚ ਪਹਿਲਾਂ ਹੀ ਇੰਨਾ ਪੈਸਾ ਪਿਆ ਸੀ ਕਿ ਕਿਤੋਂ ਆਇਆ ਇਮੀਡੀਏਟਲੀ, ਜ਼ਮੀਨ ਦਾ ਆਇਆ। ਸੋ ਮੈਂ ਕਹਿੰਦਾ ਸਾਰੀਆਂ ਗੱਲਾਂ ਤੇ ਸਵਾਲੀਆ ਚਿੰਨ੍ਹ ਉਹਨਾਂ ਦੇ ਲੱਗਦਾ ਹੈ, ਜਿਹੜੇ ਮੈਨੂੰ ਕਹਿੰਦੇ ਕਿ Raja Warring ਨੇ ਘਰ ਨਹੀਂ ਬਣਾਇਆ। ਔਰ ਇੱਕ ਇੱਕ ਸੋਲਾਂ ਤੋਂ ਮੇਰਾ ਖਿਆਲ ਉਹਨਾਂ ਨੇ ਕਿਰਾਇਆ ਨਹੀਂ ਭਰਿਆ ਸੀਗਾ, ਔਰ ਫਿਰ ਸਰਕਾਰੀ ਜਗ੍ਹਾ ਦਾ ਕਿਰਾਇਆ ਨਾ ਭਰਦੇ ਹੋਏ ਉਹਨੂੰ ਜੁਰਮਾਨਾ ਲੱਗਦੇ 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 ਫਿਰ ਇੰਨੀ ਅਮਾਉਂਟ ਬਣ ਗਈ। ਜੁਰਮਾਨੇ ਤੋਂ ਬਾਅਦ ਪੀਨਲ ਇੰਟਰਸਟ ਵੀ ਹੁੰਦਾ ਹੈ, ਪਰ ਇਹ ਗਵਰਨਮੈਂਟ ਪਾਲਿਸੀ ਹੁੰਦੀ ਹੈ, ਕੋਈ ਵਿਅਕਤੀ ਵਿਸ਼ੇਸ਼ ਕਿਸੇ ਤੋਂ ਧੱਕੇ ਨਾਲ ਪੈਸੇ ਨਹੀਂ ਲੈ ਸਕਦਾ। This is under the policy. ਇਹ ਪਾਲਿਸੀ ਦੇ ਅਧੀਨ ਹੁੰਦਾ ਹੈ। ਆਲਰੇਡੀ ਪਹਿਲਾਂ ਦੀ ਪਾਲਿਸੀਜ਼ ਬਣੀ ਹੈ, ਕੋਈ ਬਿੱਟੂ ਜੀ ਵਾਸਤੇ ਕੋਈ ਸਪੈਸ਼ਲ ਪਾਲਿਸੀ ਨਹੀਂ ਬਣੀ। ਪਰ ਮੇਰੇ ਤੇ ਮੇਰਾ ਇੱਕ ਸਵਾਲ ਹੋਰ ਵੀ ਹੈ ਕਿ ਇੱਕ ਇੱਕ ਸੋਲਾਂ ਤੋਂ ਕੱਲ ਉਹਨਾਂ ਤੋਂ ਪੈਸੇ ਲਏ ਗਏ ਹੈ, ਇੱਕ ਇੱਕ ਸੋਲਾਂ ਤੋਂ, ਇਹਦਾ ਮਤਲਬ ਮਗਰਲਾ ਇਲੈਕਸ਼ਨ ਜਿਹੜੀ ਐਨਓਸੀ ਆਈ ਹੈ ਉਹ ਬਿਨਾਂ ਪੈਸੇ ਤੋਂ ਹੀ ਆ ਗਈ ਹੈ। ਇੱਕ ਇੱਕ ਸੋਲਾਂ ਤੋਂ ਅਗਰ ਪੈਸੇ ਉਹਨਾਂ ਨੇ ਭਰੇ ਤਾਂ ਜਿਹੜਾ ਉਸ ਤੋਂ ਬਾਅਦ ਪੰਜ ਸਾਲ ਰਹੇ, ਉਹ ਉੱਨੀ ਵਾਲਾ ਇਲੈਕਸ਼ਨ ਦੇ ਵਿੱਚ ਐਨਓਸੀ ਜਿਹੜੀ ਮਿਲੀ, ਇਹਦੇ ਤੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗਦਾ।
ਉੱਨੀ ਵਾਲਾ ਇਲੈਕਸ਼ਨ ਜਿਹੜਾ।
ਪਰ ਮੈਂ ਮੈਂ ਇਸ ਬਾਰੇ ਕੋਈ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ, ਤੁਸੀਂ ਹਜੇ ਤੱਕ ਲੁਧਿਆਣੇ ਦੇ ਹੋਏ ਨਹੀਂ। ਇਸੇ ਕਰਕੇ ਮੈਂ ਉਹਨਾਂ ਨੂੰ ਨਾਮ ਦਿੱਤਾ ਸੀ ਕਿ ਇਹ ਸੈਲਾਨੀ ਦੀ ਤਰ੍ਹਾਂ ਇਹ ਚੁਣਾਵੀ ਇਹ ਚੁਣਾਵੀ ਸੈਲਾਨੀ ਹੈ ਬਿੱਟੂ, ਇਹ ਲੁਧਿਆਣਾ ਚਾਹੁੰਦੇ ਔਰ ਫਿਰ ਚਲੇ ਜਾਂਦੇ।